ਤੇ ਅੱਜ Thar ਤੇ ਪਿੰਡ ਦੀਆਂ teeyan ਦੇਖਣ ਆਏ ਸੀਗੇ।
ਚਾਚੀਆਂ ਤਾਈਆਂ ਮਿਲ ਗਈਆਂ ਸਾਰੀਆਂ, ਮਿਲ ਸਹੇਲੀਆਂ ਮਿਲੀਆਂ, ਬਹੁਤ ਫਰੈਂਡਸ ਮਿਲੀਆਂ, ਸਕੂਲ ਫਰੈਂਡਸ ਮਿਲੀਆਂ ਆ, ਤਾਂ ਬਹੁਤ ਚੰਗਾ ਲੱਗਿਆ।
ਇੱਥੋਂ ਬੋਲੀ ਕਿਹੜੀ ਨਵੀਂ ਸਿੱਖ ਕੇ ਜਾ ਰਹੇ ਹੈਗੇ, ਜਿਹੜੀ ਤੁਸੀਂ UK ਜਾ ਕੇ ਵੀ ਪਾਉਣੀ ਆ, ਉਹ ਸਾਡੇ ਨਾਲ ਅੱਜ ਥੋੜੀ ਸਾਂਝੀ ਕਰ।
ਬੋਲੀਆਂ ਤਾਂ ਆਉਂਦੀਆਂ, ਬੋਲੀਆਂ ਪਹਿਲਾਂ ਤੋਂ ਹੀ ਆਉਂਦੀਆਂ ਸੀਗੀਆਂ, ਬੋਲੀਆਂ ਤਾਂ ਸੀਗੀਆਂ ਪਰ ਭੁੱਲ ਗਈਆਂ ਸੀ, ਹੁਣ ਫੇਰ ਦੁਬਾਰਾ ਯਾਦ ਆ ਗਈਆਂ।
ਔਰ ਮੈਂ ਪਹਿਲਾਂ ਵੀ ਕਿਹਾ ਸੀ ਕਿ ਪਿੰਡ ਦੀਆਂ ਕੁੜੀਆਂ ਨਾ ਪੇਕੇ ਥੋੜਾ ਜ਼ਿਆਦਾ ਆਉਂਦੀਆਂ ਹੈਗੀਆਂ ਨੇ, ਹੁਣ ਫੇਰ ਤੁਸੀਂ ਆ ਗਏ ਹੈਗੇ, ਸੋ ਕਿਵੇਂ ਲੱਗਾ ਤੁਹਾਨੂੰ ਐਰਕਾ teeyan ਦਾ?
ਅਸੀਂ ਪਰਮਾਨੈਂਟ ਹੀ ਇੱਥੇ ਆ ਜੀ।
ਪਿੰਡ ਹੈ ਹੀ ਇੰਨਾ ਸੋਹਣਾ, ਤੁਹਾਡਾ ਜਾਣ ਜੀ ਨਹੀਂ ਕਰਦਾ।
ਦਿਲ ਹੀ ਨਹੀਂ ਕਰਦਾ ਛੱਡਣ ਲਈ। ਮੈਂ ਕਹਿੰਦੀ ਹਾਂ ਕਿ ਸਾਰੇ ਪਿੰਡਾਂ ਨੂੰ, ਪੰਜਾਬ ਦੇ ਸਾਰੇ ਪਿੰਡਾਂ ਨੂੰ ਵੀ ਮਤਲਬ ਜ਼ਰੂਰ ਇੱਕ ਸਾਬੇ ਵਰਗਾ ਵੀਰ ਮਿਲਣਾ ਚਾਹੀਦਾ ਆ। ਇਹ ਸਾਰੀਆਂ ਭੈਣਾਂ ਨੂੰ ਉਸ ਬਾਬੇ ਨਾਲ ਇਕੱਠਿਆਂ ਕੀਤਾ ਆ। ਉਹ ਵੈਸੇ ਤਾਂ ਪਤਾ ਨਹੀਂ ਕਿਸੇ ਨੇ ਇੱਕ ਨੇ ਆਉਣਾ ਸੀ, ਇੱਕ ਨੇ ਨਹੀਂ ਆਉਣਾ।
ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਖੀਰ। ਸਾਬੇ ਵਰਗੇ ਜੀ ਘਰ ਘਰ ਜੰਮਣ ਵੀਰ, ਸਾਬੇ ਵਰਗੇ ਜੀ ਘਰ ਘਰ ਜੰਮਣ ਵੀਰ, ਸਾਬੇ ਵਰਗੇ ਜੀ ਘਰ ਘਰ ਜੰਮਣ ਵੀਰ।
ਇੰਝ ਲੱਗਦਾ ਕਿ ਜਿੱਦਾਂ ਅਸੀਂ ਫੇਰ ਆਪਣੇ ਪਿਛਲੇ ਬਚਪਨ ਦੇ ਵਿੱਚ ਚਲੇ ਗਏ ਹਾਂ, ਕਿਉਂਕਿ ਜੋ ਚੀਜ਼ਾਂ ਬੋਲੀਆਂ ਬਚਪਨ ਦੇ ਵਿੱਚ ਪਾਈਆਂ ਸੀ, ਪਾਉਂਦੇ ਸੀ, ਉਹ ਚੀਜ਼ਾਂ ਫਿਰ ਅੱਜ ਫੇਰ ਮਤਲਬ ਕਿਉਂਕਿ ਸਾਡੇ ਪਿੰਡ 'ਚ ਪਹਿਲੀ ਵਾਰੀ teeyan ਲੱਗੀਆਂ। ਹੁਣ ਇੱਕ ਦੋ ਵਾਰੀ ਛੋਟੇ ਹੁੰਦੇ ਅਟੈਂਡ ਕੀਤੀਆਂ, ਬਾਅਦ 'ਚ ਬੰਦ ਹੋ ਗਈਆਂ ਸੀ। ਅਤੇ ਹੁਣ ਫਿਰ ਪਹਿਲੀ ਵਾਰੀ teeyan ਸਟਾਰਟ ਹੋਈਆਂ ਵਾ ਅਤੇ ਪਰਮਾਤਮਾ ਕਰੇ ਕਿ ਇਹ ਜਿਹੜੀ ਪਿਰਤ ਅੱਜ ਪੈ ਗਈ ਆ, ਇਹ ਆਉਣ ਵਾਲੇ ਟਾਈਮ 'ਚ ਇਸੇ ਤਰ੍ਹਾਂ ਚੱਲਦੀ ਰਹੇ। ਉਹਦੀ ਬੇਸ਼ੱਕ ਆਪਣੀ ਕੋਈ ਸਕੀ ਭੈਣ ਨਹੀਂ ਹੈਗੀ, ਪਰ ਜੇ ਉਹ ਪਿੰਡ ਦੇ ਵਿਕਾਸ ਦੇ ਨਾਲ ਨਾਲ ਉਹ ਆਪਣੀਆਂ ਪਿੰਡ ਦੀਆਂ ਧੀਆਂ ਭੈਣਾਂ ਨੂੰ ਵੀ ਨਹੀਂ ਭੁੱਲਦਾ। ਉਹ ਸਾਰਿਆਂ ਦੀ ਉਹਦੀ ਇੱਕ ਖਾਹਿਸ਼ ਹੁੰਦੀ ਕਿ ਮੇਰੇ ਪਿੰਡ ਦੀਆਂ ਕੁੜੀਆਂ ਜਿਹੜੀਆਂ ਵਿਆਹੀਆਂ ਵੀ ਆ, ਆ ਨਹੀਂ ਸਕਦੀਆਂ, ਉਹ ਇੱਕ ਪ੍ਰੋਗਰਾਮ ਬਣਾਉਂਦਾ ਕਿ ਜਿੱਥੇ ਸਾਰੀਆਂ ਇਕੱਠੀਆਂ ਹੋਣ।
ਤੁਸੀਂ ਬਟਾਲਿਓਂ ਇੱਥੇ Bullewal teeyan ਵੇਖਣ ਆਏ ਹੋ, ਐਡੀ ਕੀ ਖਿੱਚ ਹੈ Bullewal ਦੀ?
ਹਾਂਜੀ ਹਾਂਜੀ। ਨਹੀਂ, ਬਹੁਤ ਜ਼ਿਆਦਾ ਖਿੱਚ ਹੈ, ਬਚਪਨ ਤੋਂ ਹੀ ਇੱਥੇ ਆ ਕੇ ਸਾਨੂੰ ਬਚਪਨ ਸਾਡਾ ਸਾਬੇ ਨੇ ਯਾਦ ਕਰਾਤਾ ਹੈ ਨਾ। ਇਹੋ ਜਿਹੇ ਤੇ ਪੁੱਤ ਹਰ ਘਰ ਜੰਮਣ।
ਸਾਉਣ ਮਹੀਨਾ ਦਿਨ teeyan ਦੇ, ਸਭੇ ਸਹੇਲੀਆਂ ਆਈਆਂ, ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਵੱਡਿਆਂ ਘਰਾਂ ਦੀਆਂ ਜਾਈਆਂ। ਸੋ ਸਾਉਣ ਦਾ ਮਹੀਨਾ ਹੈਗਾ ਤੇ ਪੰਜਾਬ ਦੇ ਪਿੰਡਾਂ ਦੇ ਵਿੱਚ ਸਾਨੂੰ ਅਕਸਰ ਹੀ teeyan ਦਾ ਤਿਉਹਾਰ ਦੇਖਣ ਨੂੰ ਮਿਲਦਾ। ਇੱਕ ਇਹੋ ਜਿਹਾ ਤਿਉਹਾਰ ਜਿਹਦੇ ਵਿੱਚ ਨਣਦਾਂ ਤੇ ਭਰਜਾਈਆਂ ਇਕੱਠੀਆਂ ਹੋ ਕੇ ਬਹਿੰਦੀਆਂ ਨੇ ਔਰ ਆਪਣੇ ਪਿੰਡ ਦੀਆਂ ਰੌਣਕਾਂ ਨੂੰ ਮਾਣਦੀਆਂ ਨੇ, ਆਪਣੀਆਂ ਸੁਰ ਸਲਾਹਾਂ ਕਰਦੀਆਂ ਨੇ। ਭਾਵੇਂ ਕਿ ਇਹ ਸੱਭਿਆਚਾਰ ਕਿਤੇ ਨਾ ਕਿਤੇ ਗਵਾਚਦਾ ਜਾ ਰਿਹਾ ਹੈਗਾ, ਪਰ ਅੱਜ ਵੀ ਪੰਜਾਬ ਕੋਲ ਇਹੋ ਜਿਹੇ ਕਈ ਪਿੰਡ ਹੈਗੇ ਨੇ ਜਿਹੜੇ ਇਸ ਨੁਹਾਰ 'ਤੇ ਚੱਲਦੇ ਨੇ। ਉਹਨਾਂ ਦੇ ਵਿੱਚੋਂ ਹੀ ਇੱਕ ਹੈ ਪਿੰਡ Bullewal, ਜਿੱਥੇ ਦੀਆਂ ਨਣਦਾਂ ਤੇ ਭਰਜਾਈਆਂ, ਮਾਵਾਂ, ਚਾਚੀਆਂ, ਤਾਈਆਂ ਸਾਰੀਆਂ ਹੀ ਇਕੱਠੀਆਂ ਹੋਈਆਂ ਨੇ ਤੇ ਖੂਬ ਗਿੱਧਾ ਪਿਆ ਆ, ਖੂਬ ਭੇੜ ਲੱਗਾ ਸੀਗਾ। ਔਰ ਹੁਣ ਮੈਂ ਉਹਨਾਂ ਦੇ ਰੂਬਰੂ ਕਰਵਾਵਾਂਗੀ ਉਹਨਾਂ ਨੂੰ ਅੱਜ ਦੀ ਇਹ ਰੌਣਕਾਂ ਕਿਵੇਂ ਲੱਗੀਆਂ, ਕਿਉਂਕਿ ਇਸ ਪਿੰਡ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤੇ ਗੁਰਦਾਸਪੁਰ ਦੇ ਨਕਸ਼ੇ ਦੇ ਉੱਤੇ ਇਸ ਪਿੰਡ ਦੀ ਵੱਖਰੀ ਹੀ ਨੁਹਾਰ ਹੈਗੀ ਹੈ, ਕਿਉਂਕਿ ਪਿੰਡ ਦੇ ਇੱਕ ਐਨ ਆਰ ਆਈ ਵੀਰ ਨੇ ਪਿੰਡ ਦੀ ਪੂਰੀ ਦੀ ਪੂਰੀ ਨੁਹਾਰ ਨੂੰ ਬਦਲ ਦਿੱਤਾ। ਇਹ ਕੋਈ ਵਿਕਾਸਸ਼ੀਲ ਪਿੰਡਾਂ ਦੇ ਵਿੱਚ ਨਹੀਂ, ਬਲਕਿ ਇੱਕ ਵਿਕਸਿਤ ਪਿੰਡ ਦੇ ਵਿੱਚ ਆਉਂਦਾ ਹੈ ਔਰ ਪੰਜਾਬ ਦੇ ਵਿੱਚ ਇਹੋ ਜਿਹੇ ਗਿਣਤੀ ਦੇ ਪਿੰਡ ਨੇ ਜਿਨ੍ਹਾਂ ਦਾ ਇੰਨਾ ਵਿਕਾਸ ਹੋਇਆ ਹੋਏ। ਪਰ ਕਿੰਨਾ ਚੰਗਾ ਲੱਗਦਾ ਜਦੋਂ ਉਹ ਪਿੰਡ ਸਿਰਫ ਵਿਕਾਸ ਹੀ ਨਹੀਂ, ਭਾਵਨਾਵਾਂ ਨੂੰ ਵੀ ਸਾਂਭਦਾ, ਧੀਆਂ ਧਿਆਣੀਆਂ ਦੇ ਦਰਦਾਂ ਨੂੰ ਵੀ ਸਾਂਭਦਾ ਤੇ ਉਹਨਾਂ ਦੇ ਸਬਰਾਂ ਨੂੰ ਵੀ ਸਾਂਭਦਾ। ਤੇ ਅੱਜ ਤਾਂ ਸਭ ਤੋਂ ਸੋਹਣੀ ਗੱਲ ਪੰਜਾਬ ਦੇ ਸੱਭਿਆਚਾਰ ਲਈ ਹੈਗੀ ਹੈ ਕਿ ਉਹ ਪਿੰਡ ਨੇ ਗਿੱਧਿਆਂ ਨੂੰ ਸਾਂਭਣ ਦੀ ਵੀ ਨਵੀਂ ਪਿਰਤ ਪਾਈ ਹੋਈ ਹੈ। ਸੋ ਪਹਿਲੀ ਵਾਰ Bullewal ਪਿੰਡ ਦੇ ਵਿੱਚ teeyan ਲੱਗੀਆਂ ਹੈਗੀਆਂ ਨੇ, ਪਿੰਡ ਦੀਆਂ ਧੀਆਂ ਧਿਆਣੀਆਂ ਇਕੱਠੀਆਂ ਹੋਈਆਂ ਨੇ ਔਰ ਮਾਤਾ ਮਨਜੀਤ ਕੌਰ ਹਮੇਸ਼ਾ ਹੀ ਵਧਾਈ ਦੇ ਪਾਤਰ ਰਹਿੰਦੇ ਹੈਗੇ, ਕਿਉਂਕਿ ਜਿੱਥੇ ਅੱਜ ਇੰਨਾ ਮਹਿੰਗਾਈ ਦਾ ਯੁੱਗ ਹੈਗਾ ਕਿ ਲੋਕ ਆਪਦੀਆਂ ਸਕੀਆਂ ਧੀਆਂ ਨੂੰ ਮਿਲਣ ਤੋਂ ਵੀ ਰਿਸ਼ਤੇ ਨਹੀਂ ਨਿਭਾ ਪਾਉਂਦੇ ਹੈਗੇ, ਉੱਥੇ ਇਹਨਾਂ ਦੇ ਕੋਲ ਕਈ ਧੀਆਂ ਨੇ ਜਿਨ੍ਹਾਂ ਦੀਆਂ ਦੁਆਵਾਂ ਇਹਨਾਂ ਨੂੰ ਮਿਲਦੀਆਂ ਨੇ ਤੇ ਜਿਹੜੀਆਂ ਇਹਨਾਂ ਦੇ ਕੋਲੋਂ ਵੀ ਦੁਆਵਾਂ ਲੈ ਕੇ ਜਾਂਦੀਆਂ ਨੇ। ਸੋ ਪਹਿਲਾਂ ਤਾਂ ਇਹਨਾਂ ਕੋਲੋਂ ਜਾਣਾਂਗੇ ਅੱਜ ਕਿਵੇਂ ਲੱਗਾ ਤੁਹਾਨੂੰ। ਪਹਿਲਾਂ ਤੁਸੀਂ ਦੱਸੋ, ਜਦੋਂ ਤੁਸੀਂ ਜਵਾਨੀ ਵੇਲੇ teeyan ਦੇਖਦੇ ਸੀ ਤੇ ਉਹ teeyan ਕਿੱਦਾਂ ਦੀਆਂ ਹੁੰਦੀਆਂ ਸੀ?
ਬਹੁਤ ਵਧੀਆ ਲੱਗਾ। ਜਵਾਨੀ ਵਾਲੇ ਤੇ ਅਸੀਂ teeyan ਜਿਹੜੀਆਂ ਪਹਿਲਾਂ ਕਿਤੇ ਛੋਟਿਆਂ ਹੁੰਦਿਆਂ ਵੇਖੀਆਂ ਵਾ, ਮੁੜ ਕੇ ਤਾਂ ਬੰਦ ਹੀ ਹੋ ਗਈਆਂ।
ਹੂੰ
ਤੇ ਹੁਣ ਤਾਂ ਬਹੁਤ ਵਧੀਆ ਸਮਾਂ ਫੇਰ ਆ ਗਿਆ ਵਾ ਜਿਹੜਾ ਚਾਲੂ ਹੋਣ ਲੱਗਾ ਕੰਮ।
ਹੂੰ
ਹੋਣਾ ਵੀ ਚਾਹੀਦਾ ਵਾ, ਇਹ ਵਿਰਸਾ ਆਪਣਾ ਨਹੀਂ ਭੁੱਲਣਾ ਚਾਹੀਦਾ।
ਜੀ। ਔਰ ਅੱਜ ਕਿਵੇਂ ਲੱਗਾ ਹੈਗਾ? ਤੁਹਾਡਾ ਬੇਟਾ ਇਹੋ ਜਿਹੇ ਉਪਰਾਲੇ ਕਰਦਾ ਰਹਿੰਦਾ ਹੈਗਾ ਕਿ ਪਿੰਡ ਦੀਆਂ ਧੀਆਂ ਇਕੱਤਰਿਤ ਹੋਣ।
ਬਹੁਤ ਵਧੀਆ ਲੱਗਾ।
ਇਸ ਤੋਂ ਪਹਿਲਾਂ ਵੀ ਅਸੀਂ ਇੱਕ ਵਾਰ ਦੇਖਿਆ ਸੀ ਧੀਆਂ ਧਿਆਣੀਆਂ ਨੂੰ ਖੁੱਲ੍ਹਾ ਸੱਦਾ ਦਿੱਤਾ ਸੀ ਪਿੰਡ ਦੇ ਵਿੱਚ, ਔਰ ਇਸ ਵਾਰ teeyan ਮਨਾਉਣ ਦਾ ਸਿਲਸਿਲਾ ਸ਼ੁਰੂ ਕੀਤਾ ਹੈਗਾ। ਤੁਸੀਂ ਕਿਵੇਂ ਮਹਿਸੂਸ ਕਰਦੇ ਹੋ ਬਤੌਰ ਮਾਂ?
ਬਹੁਤ ਵਧੀਆ, ਬਹੁਤ ਵਧੀਆ ਆ। ਪਿਛਲਾ ਆਪਣਾ ਭੁੱਲਣਾ ਨਹੀਂ ਚਾਹੀਦਾ। ਇਸ ਤਰ੍ਹਾਂ ਬਹਾਨੇ ਨਾਲ ਇਕੱਠੇ ਹੋ ਜਾਂਦੇ ਆ, ਸਾਰੀਆਂ ਧੀਆਂ ਆ ਜਾਂਦੀਆਂ ਵਾ ਅਤੇ ਇਕੱਠੇ ਹੋ ਜਾਂਦੇ ਵੀ ਆਪਣਾ ਹੁੰਦਾ ਹੈ ਵੀ ਆਪਾਂ teeyan 'ਤੇ ਜਾਣਾ ਹੀ ਜਾਣਾ ਵਾ, ਪਹੁੰਚਣਾ ਵਾ।
ਹੂੰ ਜੀ, ਬਹੁਤ ਵਧੀਆ ਲੱਗਾ ਤੁਹਾਨੂੰ।
ਅਤੇ ਬਹੁਤ ਖੁਸ਼ੀ ਹੋਈ ਆ, ਬਹੁਤ ਵਧੀਆ ਲੱਗਾ।
ਤੁਹਾਨੂੰ ਇੱਦਾਂ ਨਹੀਂ ਲੱਗਦਾ ਕਈ ਵਾਰ ਅਕੇਵਾਂ ਨਹੀਂ ਲੱਗਦਾ ਵੀ ਮੈਂ ਮੈਨੂੰ ਬਾਹਰ ਬੈਠ ਕੇ ਕੰਮ ਦੱਸ ਦਿੱਤਾ, ਹੁਣ ਮੈਂ ਕਿਵੇਂ ਕਰੂੰਗੀ?
ਨਹੀਂ ਨਹੀਂ, ਮੈਨੂੰ ਨਹੀਂ ਲੱਗਦਾ, ਮੈਨੂੰ ਕੰਮ ਵਿੱਚ ਮੈਂ ਖੁਸ਼ ਰਹਿੰਦੀ ਹਾਂ।
ਹੂੰ
ਇਹ ਕੰਮ ਕਰਦੇ ਖੁਸ਼ ਰਹੀਦਾ ਵਾ।
ਹੂੰ
ਬਹੁਤ ਵਧੀਆ ਵਾ, ਪੂਰੀ ਸਪੋਰਟ ਕਰੀਦੀ ਆ ਨਾਲ, ਰੌਣਕਾਂ ਵੇਖਦੀਆਂ, ਰੌਣਕਾਂ ਲੱਗੀਆਂ ਵਾ ਅਤੇ ਰੌਣਕ ਵੇਖ ਕੇ ਖੁਸ਼ ਹੁੰਦੇ ਆ।
ਅ, ਵਧੀਆ ਰੌਣਕਾਂ ਦੇਖ ਕੇ ਵਧੀਆ ਲੱਗਾ। ਜੀ, ਔਰ ਇਸ ਪਿੰਡ ਦੀਆਂ ਕੁੜੀਆਂ ਵੀ ਕੋਈ ਘੱਟ ਨਹੀਂ ਹੈਗੀਆਂ। ਜਿੱਥੇ ਇਹਨਾਂ ਵਿੱਚੋਂ ਕਈ ਉਹ ਨੇ ਜਿਹੜੀਆਂ ਸਿੱਧਾ ਸਾਦਾ ਘਰੇਲੂ ਜੀਵਨ ਬਤੀਤ ਕਰਦੀਆਂ ਨੇ, ਉੱਥੇ ਕਈ ਬਹੁਤ ਵਧੀਆ ਨੌਕਰੀਆਂ ਦੇ ਉੱਤੇ ਹੈਗੀਆਂ ਨੇ, ਕੋਈ ਅਫਸਰ ਨੇ, ਔਰ ਸੋ ਕੁੜੀਆਂ ਨੇ ਵੀ ਖੂਬ ਤਰੱਕੀ ਕੀਤੀ ਹੈਗੀ ਹੈ। ਸੋ ਉਹਨਾਂ ਨਾਲ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ, ਪਹਿਲਾਂ ਆਪਣਾ ਨਾਮ ਦੱਸੋ।
ਹਾਂ, ਮੇਰਾ ਨਾਮ ਜਸਪਿੰਦਰ ਕੌਰ ਆ।
ਜੀ, ਔਰ ਮੈਂ ਪਹਿਲਾਂ ਵੀ ਕਿਹਾ ਸੀ ਕਿ ਪਿੰਡ ਦੀਆਂ ਕੁੜੀਆਂ ਨਾ ਪੇਕੇ ਥੋੜ੍ਹਾ ਜ਼ਿਆਦਾ ਆਉਂਦੀਆਂ ਹੈਗੀਆਂ ਨੇ, ਹੁਣ ਫੇਰ ਤੁਸੀਂ ਆ ਗਏ ਹੈਗੇ, ਸੋ ਕਿਵੇਂ ਲੱਗਾ ਤੁਹਾਨੂੰ ਐਰਕਾ teeyan ਮਨਾ ਕੇ?
ਹਾਂਜੀ। ਅਸੀਂ ਪਰਮਾਨੈਂਟ ਹੀ ਇੱਥੇ ਆ ਜੀ।
ਪਿੰਡ ਹੈ ਹੀ ਇੰਨਾ ਸੋਹਣਾ, ਤੁਹਾਡਾ ਜਾਣ ਜੀ ਨਹੀਂ ਕਰਦਾ?
ਦਿਲ ਹੀ ਨਹੀਂ ਕਰਦਾ ਛੱਡਣ ਲਈ।
ਰੱਬ ਨੇ ਜ਼ਿਆਦਾ ਲਿਖਤਾ ਆ ਦਾਣਾ ਪਾਣੀ ਇੱਥੇ।
ਨਹੀਂ, ਵਧੀਆ ਆ। ਕੁਝ ਜਿਵੇਂ ਕਹਿ ਲਓ ਘਰੇਲੂ ਪ੍ਰੋਬਲਮਸ ਹੋ ਸਕਦੀਆਂ ਵਾ, ਤੇ ਇਸ ਕਰਕੇ ਫਿਰ ਛੋਟੇ ਬੱਚਿਆਂ ਦੀ ਪਾਲਣ ਪੋਸ਼ਣ ਕਰਕੇ ਕਿ ਇੱਥੇ ਥੋੜ੍ਹਾ ਵਧੀਆ ਮਾਹੌਲ ਸੀਗਾ, ਤਾਂ ਫਿਰ ਥੋੜ੍ਹੀ ਦੇਰ ਲਈ ਇੱਥੇ ਸਟੇ ਕੀਤਾ ਕਿਉਂਕਿ ਮੇਰੀ ਜੋਬ ਇੱਥੇ ਆ। ਹਾਂਜੀ।
ਸੋ ਵਧੀਆ, ਜਿਵੇਂ ਅੱਜ ਦਾ ਇਹ ਉਪਰਾਲਾ ਤੁਹਾਨੂੰ ਕਿਵੇਂ ਲੱਗਦਾ?
ਆ ਬਹੁਤ ਵਧੀਆ ਲੱਗਿਆ, ਕਿਉਂਕਿ ਦੇਖੋ ਮੈਂ ਕਹਿੰਦੀ ਹਾਂ ਕਿ ਸਾਰੇ ਪਿੰਡਾਂ ਨੂੰ, ਪੰਜਾਬ ਦੇ ਸਾਰੇ ਪਿੰਡਾਂ ਨੂੰ ਵੀ ਮਤਲਬ ਜ਼ਰੂਰ ਇੱਕ ਸਾਬੇ ਵਰਗਾ ਵੀਰ ਮਿਲਣਾ ਚਾਹੀਦਾ ਆ। ਇਹ ਸਾਰੀਆਂ ਭੈਣਾਂ ਨੂੰ ਸਬੱਬ ਨਾਲ ਇਕੱਠਿਆਂ ਕੀਤਾ ਆ। ਉਹ ਵੈਸੇ ਤਾਂ ਪਤਾ ਨਹੀਂ ਕਿਸੇ ਨੇ ਇੱਕ ਨੇ ਆਉਣਾ ਸੀ, ਇੱਕ ਨੇ ਨਹੀਂ ਆਉਣਾ, ਪਰ ਇਹ ਜਦੋਂ ਇੱਕ ਪ੍ਰੋਗਰਾਮ ਉਹ ਲਿਖਿਆ ਹੁੰਦਾ ਵਾ, ਫਿਰ ਸਾਰਿਆਂ ਨੂੰ ਕੰਮ ਕੁਮ ਛੱਡ ਕੇ ਆਉਣਾ ਹੀ ਪੈਂਦਾ ਆ। ਕਿ ਵਧੀਆ ਲੱਗਾ, ਬਹੁਤ ਵਧੀਆ ਲੱਗਿਆ।
ਜੀ, ਸੋ ਵਧੀਆ ਲੱਗਦਾ ਹੈਗਾ। ਸੋ ਇੱਧਰ ਪ੍ਰਵੀਨ ਦੇ ਨਾਲ ਵੀ ਗੱਲ ਕਰਾਂਗੇ, ਕਿੱਦਾਂ ਮਹਿਸੂਸ ਕਰ ਰਹੇ ਹੋ ਅੱਜ? ਬਹੁਤ ਰੌਣਕਾਂ ਲੱਗੀਆਂ ਹੈਗੀਆਂ, ਨਵੀਆਂ ਪੁਰਾਣੀਆਂ ਸਹੇਲੀਆਂ ਮਿਲੀਆਂ, ਇਕੱਠੇ ਬਚਪਨ ਦੇ ਵਿੱਚ ਖੇਡਾਂ ਖੇਡੀਆਂ ਹੁੰਦੀਆਂ ਨੇ, ਇਹਨਾਂ ਗਲੀਆਂ ਦੇ ਵਿੱਚ ਦੌੜੇ ਭੱਜੇ ਹੁੰਦੇ ਆ, ਤੇ ਕਿੱਦਾਂ ਲੱਗਦਾ ਹੈਗਾ ਜਦ ਪੁਰਾਣੀਆਂ ਸਹੇਲੀਆਂ ਨੂੰ ਮਿਲਦੇ ਹੋ ਤੁਸੀਂ?
ਹਾਂਜੀ, ਬਹੁਤ ਵਧੀਆ ਲੱਗਿਆ। ਇੰਝ ਲੱਗਦਾ ਕਿ ਜਿੱਦਾਂ ਅਸੀਂ ਫੇਰ ਆਪਣੇ ਪਿਛਲੇ ਬਚਪਨ ਦੇ ਵਿੱਚ ਚਲੇ ਗਏ ਹਾਂ, ਕਿਉਂਕਿ ਜੋ ਚੀਜ਼ਾਂ ਬੋਲੀਆਂ ਬਚਪਨ ਦੇ ਵਿੱਚ ਪਾਈਆਂ ਸੀ, ਪਾਉਂਦੇ ਸੀ, ਉਹ ਚੀਜ਼ਾਂ ਫਿਰ ਅੱਜ ਫੇਰ ਮਤਲਬ ਕਿਉਂਕਿ ਸਾਡੇ ਪਿੰਡ 'ਚ ਪਹਿਲੀ ਵਾਰੀ teeyan ਲੱਗੀਆਂ। ਹੁਣ ਇੱਕ ਦੋ ਵਾਰੀ ਛੋਟੇ ਹੁੰਦੇ ਅਟੈਂਡ ਕੀਤੀਆਂ, ਬਾਅਦ 'ਚ ਬੰਦ ਹੋ ਗਈਆਂ ਸੀ, ਅਤੇ ਹੁਣ ਫਿਰ ਪਹਿਲੀ ਵਾਰੀ teeyan ਸਟਾਰਟ ਹੋਈਆਂ ਵਾ, ਅਤੇ ਪਰਮਾਤਮਾ ਕਰੇ ਕਿ ਇਹ ਜਿਹੜੀ ਪਿਰਤ ਅੱਜ ਪੈ ਗਈ ਆ, ਇਹ ਆਉਣ ਵਾਲੇ ਟਾਈਮ 'ਚ ਇਸੇ ਤਰ੍ਹਾਂ ਚੱਲਦੀ ਰਹੇ। ਅਤੇ ਸਾਨੂੰ ਬਹੁਤ ਵਧੀਆ ਲੱਗਿਆ ਔਰ ਸਾਹਬ ਵੀਰੇ ਲਈ ਸਾਡੀਆਂ ਦਿਲੋਂ ਦੁਆਵਾਂ ਆ, ਕਿਉਂਕਿ ਉਹਦੀ ਬੇਸ਼ੱਕ ਆਪਣੀ ਕੋਈ ਸਕੀ ਭੈਣ ਨਹੀਂ ਹੈਗੀ, ਪਰ ਜੇ ਉਹ ਪਿੰਡ ਦੇ ਵਿਕਾਸ ਦੇ ਨਾਲ ਨਾਲ ਉਹ ਆਪਣੀਆਂ ਪਿੰਡ ਦੀਆਂ ਧੀਆਂ ਭੈਣਾਂ ਨੂੰ ਵੀ ਨਹੀਂ ਭੁੱਲਦਾ। ਉਹ ਸਾਰਿਆਂ ਦੀ ਉਹਦੀ ਇੱਕ ਖਾਹਿਸ਼ ਹੁੰਦੀ ਕਿ ਮੇਰੇ ਪਿੰਡ ਦੀਆਂ ਕੁੜੀਆਂ ਜਿਹੜੀਆਂ ਵਿਆਹੀਆਂ ਵੀ ਆ, ਆ ਨਹੀਂ ਸਕਦੀਆਂ, ਉਹ ਇੱਕ ਪ੍ਰੋਗਰਾਮ ਬਣਾਉਂਦਾ ਕਿ ਜਿੱਥੇ ਸਾਰੀਆਂ ਇਕੱਠੀਆਂ ਹੋਣ ਅਤੇ ਆਪਣੇ ਬਚਪਨ ਦੇ ਦਿਨਾਂ ਨੂੰ, ਆਪਣੇ ਟਾਈਮ ਨੂੰ ਦੁਬਾਰਾ ਤੋਂ ਯਾਦ ਕਰਨ ਅਤੇ ਆਪਣੀ ਲਾਈਫ ਦੇ ਵਿੱਚ ਅੱਗੇ ਵਧੀਆ ਆਪਣੀ ਲਾਈਫ ਬਤੀਤ ਕਰਨ। ਅਤੇ ਸਾਰਿਆਂ ਨੂੰ ਮਿਲ ਜੁਲ ਕੇ ਬੜਾ ਵਧੀਆ ਲੱਗਦਾ ਕਿ ਜਿਨ੍ਹਾਂ ਨੂੰ ਅਸੀਂ ਰੋਜ਼ਾਨਾ ਤਾਂ ਭਾਵੇਂ ਆਪਣੇ ਘਰਾਂ ਵਿੱਚ ਆ ਵੀ ਸਕਦੇ ਹਾਂ, ਫਿਰ ਵੀ ਜਦੋਂ ਇੱਕ ਪ੍ਰੋਗਰਾਮ 'ਤੇ ਅਸੀਂ ਜਿਹੜੀਆਂ ਸਹੇਲੀਆਂ ਨੂੰ ਕਈ ਕਈ ਸਾਲ ਹੋ ਗਏ ਹੁੰਦੇ ਆ ਮਿਲਿਆਂ ਨੂੰ, ਉਹਨਾਂ ਨੂੰ ਅਸੀਂ ਮਿਲਦੇ ਹਾਂ ਅਤੇ ਬਹੁਤ ਵਧੀਆ ਲੱਗਦਾ ਆ।
ਹੂੰ ਜੀ, ਬਿਲਕੁਲ।
ਹਾਂਜੀ।
ਸੋ ਇੱਧਰ ਵੀ ਪਿੰਡ ਦੀ ਇੱਕ ਧੀ ਹੈ, ਉਹਦੇ ਨਾਲ ਗੱਲ ਕਰਾਂਗੇ। ਕੀ ਨਾਂ ਹੈ ਤੁਹਾਡਾ?
ਮਨਦੀਪ।
ਤੁਹਾਨੂੰ ਕਿੱਦਾਂ ਅੱਜ ਅ, ਮਹਿਸੂਸ ਹੋਇਆ ਇੱਥੇ ਆ ਕੇ?
ਬ- ਬਹੁਤ ਨਾਈਸ, ਬਹੁਤ ਵਧੀਆ, ਬਹੁਤ ਚੰਗਾ ਲੱਗਿਆ। ਮੈਨੂੰ ਲੱਗਦਾ ਬਹੁਤ ਟਾਈਮ ਬਾਅਦ ਮੈਂ ਸਾਰਿਆਂ ਨੂੰ ਮਿਲੀ ਹਾਂ, ਹੈ ਨਾ।
ਔਰ ਤੁਸੀਂ ਤੇ ਅੱਜ ਥਾਰ ਤੇ ਪਿੰਡ ਦੀਆਂ teeyan ਦੇਖਣ ਆਏ ਸੀਗੇ, ਸੋ ਤੁਹਾਨੂੰ ਕਿਵੇਂ ਲੱਗਾ?
ਹਾਂਜੀ। ਨਹੀਂ, ਬਹੁਤ ਵਧੀਆ। ਮੈਨੂੰ ਦੀਦੀ ਹੁਣਾਂ ਨੇ ਫੋਨ ਕਰਕੇ ਦੱਸਿਆ ਸੀ ਕਿ ਆਉਣਾ ਆ ਅੱਜ, ਸੋ ਰੀਲੀ ਨਾਈਸ ਆ ਕਿ ਸਾਰਿਆਂ ਨੂੰ ਮਿਲ ਹੋ ਗਿਆ, ਉੱਦਾਂ ਮਿਲ ਨਹੀਂ ਹੁੰਦਾ ਹੈ ਨਾ, ਸੋ ਵਧੀਆ ਸੀ।
ਔਰ ਤੁਸੀਂ ਬਾਹਰੋਂ ਆਏ ਹੈਗੇ ਹੋ, ਹਨਾ, ਤੇ ਇੱਥੋਂ ਦਾ ਕਲਚਰ ਅਸੀਂ ਬਾਹਰ ਜਾ ਕੇ ਮਿਸ ਕਰਦੇ ਹਾਂ, ਔਰ ਜਦੋਂ ਅਸੀਂ ਆਪਣੇ ਪਿੰਡ ਆਉਂਦੇ ਹਾਂ ਤੇ ਬਹੁਤ ਸਾਰੀਆਂ ਮੈਮਰੀਜ਼ ਹੁੰਦੀਆਂ ਜਿਹੜੀਆਂ ਇੱਕਦਮ ਦੁਬਾਰਾ ਅੱਖਾਂ ਦੇ ਸਾਹਮਣੇ ਆ ਜਾਂਦੀਆਂ ਵੀ ਅਸੀਂ, ਹਨਾ, ਇੱਥੇ ਖੇਡਦੇ ਰਹੇ ਸੀ, ਸਹੇਲੀਆਂ ਹੁੰਦੀਆਂ ਸੀਗੀਆਂ।
ਰੀਕਾਲ ਹੁੰਦੀ ਆ, ਹਾਂਜੀ ਜੀ ਜੀ
ਉਹ ਕਿੰਨੀਆਂ ਕੁ ਯਾਦਾਂ ਯਾਦ ਆਈਆਂ? ਕੋਈ ਇਹੋ ਜਿਹੀ ਗੱਲ ਕਿ ਪਿੰਡ ਦਾ ਛੱਪੜ ਜਦੋਂ ਤੁਸੀਂ ਬਚਪਨ 'ਚ ਦੇਖਿਆ ਸੀ ਤੇ ਬੜਾ ਟੁੱਟਾ ਫੁੱਟਾ ਸੀ, ਅੱਜ ਬੜਾ ਚੰਗਾ ਲੱਗਾ।
ਬਹੁਤ ਨਾਈਸ ਆ, ਜਿੱਦਾਂ ਇੱਦਾਂ ਲੱਗਦਾ ਲੇਕ ਬਣ ਗਈ ਤਾਂ ਚੰਡੀਗੜ੍ਹ ਬਣ ਗਿਆ, ਹੁਣ ਤਾਂ ਬਹੁਤ ਸੋਹਣਾ ਬਣ ਗਿਆ ਸਾਡਾ ਪਿੰਡ ਜਿੱਦਾਂ।
ਤੁਹਾਨੂੰ UK ਤੋਂ ਆ ਕੇ ਵੀ ਲੱਗਾ ਕਿ ਤੁਹਾਡਾ ਪਿੰਡ ਚੰਡੀਗੜ੍ਹ ਦਾ ਮੁਕਾਬਲਾ?
ਯਾ ਬਹੁਤ ਸੋਹਣਾ, ਬਹੁਤ ਸੋਹਣਾ ਹੈ, ਬਹੁਤ ਸੋਹਣਾ। ਜਿੱਦਾਂ ਉੱਧਰ ਤਾਂ teeyan ਹੁੰਦੀਆਂ ਰਹਿੰਦੀਆਂ ਆ, ਜਿੱਦਾਂ ਜੁਲਾਈ ਤੋਂ ਸ਼ੁਰੂ ਹੋ ਜਾਂਦਾ, ਬਟ ਨਹੀਂ teeyan ਹੁੰਦੀਆਂ ਆ, ਬਟ ਹੁਣ ਸੋਹਣਾ ਲੱਗਦਾ ਇੱਥੇ ਵੀ ਸ਼ੁਰੂ ਹੋ ਗਿਆ ਉਹ ਚੀਜ਼ਾਂ ਕਰਕੇ।
ਹਾਂ, ਪਰ ਉਧਰ ਸਾਡੇ ਵਰਗੀਆਂ teeyan ਨਹੀਂ, ਉਧਰ ਆਰਟੀਫਿਸ਼ਲ teeyan ਹੁੰਦੀਆਂ ਹਾਲਸ ਦੇ ਵਿੱਚ।
ਮਿਸਿੰਗ ਸੀ ਬਹੁਤ ਕੁਝ, ਮਿਸਿੰਗ ਸੀਗਾ ਹਨਾ, ਤੇ ਸਾਬੇ ਚਾਚੇ ਕਰਕੇ ਸਾਰਾ ਕੁਝ ਬੈਕ ਜਿੱਦਾਂ ਹੁਣ ਆਉਣ ਲੱਗ ਗਿਆ, ਔਨਲਾਈਨ ਔਨ ਟਰੈਕ ਕਹਿ ਸਕਦੇ ਆ ਹਨਾ।
ਹੂੰ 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 ਜੀ।
ਸੋ ਬਹੁਤ ਸੋਹਣਾ ਆ। ਚਾਚੀਆਂ ਤਾਈਆਂ ਮਿਲ ਗਈਆਂ ਸਾਰੀਆਂ, ਮਿਲ ਸਹੇਲੀਆਂ ਮਿਲੀਆਂ, ਬਹੁਤ ਫਰੈਂਡਸ ਮਿਲੀਆਂ, ਸਕੂਲ ਫਰੈਂਡਸ ਮਿਲੀਆਂ ਆ, ਤਾਂ ਬਹੁਤ ਚੰਗਾ ਲੱਗਿਆ ਜੀ।
ਹਾਂ, ਬਿਲਕੁਲ। ਔਰ ਇੱਥੋਂ ਬੋਲੀ ਕਿਹੜੀ ਨਵੀਂ ਸਿੱਖ ਕੇ ਜਾ ਰਹੇ ਹੈਗੇ ਜਿਹੜੀ ਤੁਸੀਂ UK ਜਾ ਕੇ ਵੀ ਪਾਉਣੀ ਆ, ਉਹ ਸਾਡੇ ਨਾਲ ਅੱਜ ਥੋੜ੍ਹੀ ਸਾਂਝੀ ਕਰ।
ਬੋਲੀਆਂ ਤਾਂ ਆਉਂਦੀਆਂ, ਬੋਲੀਆਂ ਪਹਿਲਾਂ ਤੋਂ ਹੀ ਆਉਂਦੀਆਂ ਸੀਗੀਆਂ, ਬੋਲੀਆਂ ਤਾਂ ਸੀਗੀਆਂ ਪਰ ਭੁੱਲ ਗਈਆਂ ਸੀ, ਹੁਣ ਫੇਰ ਦੁਬਾਰਾ ਯਾਦ ਆ ਗਈਆਂ।
ਔਰ ਸਾਡੇ ਨਾਲ ਕਿਹੜੀ ਤੁਸੀਂ ਅੱਜ ਬੋਲੀ ਸਾਂਝੀ ਕਰੋਗੇ? ਨਹੀਂ, ਅਸੀਂ ਤੁਹਾਡੇ ਕੋਲ ਸੁਣਨੀ ਹੈ, ਕਿਉਂਕਿ ਤੁਸੀਂ ਨੱਚ ਤਾਂ ਰਹੀ ਸੀਗੇ ਤਾਂ ਬੋਲੀ।
ਨਹੀਂ, ਉਹ ਦੀਦੀ ਹੁਣਾਂ ਨਾਲ ਪਾ ਸਕਦੀ ਮੈਂ।
ਚਲੋ ਅਸੀਂ ਸਾਂਝੀ ਪਾ ਦਾਂਗੇ।
ਹਾਂਜੀ, ਇਹਨਾਂ ਨਾਲ।
ਬਿਲ ਬਿਲਕੁਲ ਹਾਂ, ਪਹਿਲਾਂ ਤੁਹਾਡੇ ਨਾਲ ਗੱਲ ਕਰ ਲਈਏ। ਕੀ ਨਾਂ ਹੈ ਤੁਹਾਡਾ?
ਹਾਂਜੀ, ਵਰਿੰਦਰ ਕੌਰ ਜੀ।
ਸਾਂਝੀਆਂ ਬੋਲੀਆਂ ਬਹੁਤ ਪਾਉਂਦੇ ਆ ਤੁਸੀਂ, ਹੈਂ। ਕਿਹੜਾ ਪਿੰਡ ਹੈ?
ਹਾਂਜੀ, ਮੇਰਾ ਬਟਾਲਾ।
ਪਿੰਡ ਬਟਾਲਾ।
ਹਾਂਜੀ।
ਅੱਛਾ, ਤੁਸੀਂ ਬਟਾਲਿਓਂ ਇੱਥੇ Bullewal teeyan ਵੇਖਣ ਆਏ ਹੋ।
ਹਾਂਜੀ ਹਾਂਜੀ ਹਾਂਜੀ।
ਐਡੀ ਕੀ ਖਿੱਚ ਹੈ Bullewal ਦੀ?
ਨਹੀਂ, ਬਹੁਤ ਜ਼ਿਆਦਾ ਖਿੱਚ ਹੈ, ਬਚਪਨ ਤੋਂ ਹੀ ਇੱਥੇ ਆ ਕੇ ਸਾਨੂੰ ਬਚਪਨ ਸਾਡਾ ਸਾਬੇ ਨੇ ਯਾਦ ਕਰਾਤਾ ਹੈ ਨਾ।
ਹਾਂ।
ਇਹੋ ਜਿਹੇ ਤੇ ਪੁੱਤ ਹਰ ਘਰ ਜੰਮਣ, ਹੈ ਨਾ।
ਹੂੰ।
ਹਾਂ।
ਔਰ ਕਿੰਨਾ ਕੁ ਚੇਂਜ ਹੋਇਆ ਤੁਹਾਡਾ ਪਿੰਡ? ਜਦੋਂ ਤੁਸੀਂ ਛੋਟੇ ਹੁੰਦੇ ਸੀ ਨਿੱਕੇ, ਉਦੋਂ ਕਿਵੇਂ ਦਾ ਲੱਗਦਾ ਸੀ ਤੇ ਅੱਜ ਕਿਵੇਂ ਲੱਗਦਾ ਹੈਗਾ?
ਹਾਂਜੀ, ਬਹੁਤ ਚੇਂਜ ਆਈ ਆ।
ਹੂੰ
ਹੁਣ ਤੇ ਪੂਰਾ ਚੰਡੀਗੜ੍ਹ ਬਣਿਆ ਪਿਆ। ਹਰ ਗਲੀ ਵਿੱਚ ਉਹਨਾਂ ਨੇ ਨੰਬਰ ਲਿਖਾਤੇ ਨੇ ਵੀ ਕਿਸੇ ਨੂੰ ਗਲੀ ਨਾ ਭੁੱਲ ਜੇ, ਵੀ ਇੱਕ ਤੋਂ ਲੈ ਕੇ ਸਾਰੇ ਜਿੱਦਾਂ ਇੱਕ ਦੋ ਤਿੰਨ ਕਰਕੇ ਸਭ ਗਲੀਆਂ ਕਰਤੀਆਂ, ਇੱਕ ਨੰਬਰ ਗਲੀ 'ਚ ਜਾਣਾ, ਦੋ 'ਚ ਜਾਣਾ, ਸਾਰਾ ਝੱਟ ਪਤਾ ਚੱਲ ਜਾਂਦਾ ਆ, ਹੈ ਨਾ।
ਹੂੰ ਹੂੰ ਬਿਲਕੁਲ।
ਹਾਂ, ਮੈਂ ਤੇ ਇਹੋ ਕਹੂੰਗੀ।
ਸੋ ਬਹੁਤ ਵਧੀਆ। ਬੋਲੀ ਦਾ ਵਾਅਦਾ ਹੋਇਆ ਸੀ ਸਾਡਾ, ਉਹ ਸੁਣਾ ਦਿਓ ਇੱਕ।
ਚਲ ਆ ਜਾ, ਕੱਟ ਸੁਣਾ ਦੇ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਖੀਰ। ਸਾਬੇ ਵਰਗੇ ਜੀ ਘਰ ਘਰ ਜੰਮਣ ਵੀਰ, ਸਾਬੇ ਵਰਗੇ ਜੀ ਘਰ ਘਰ ਜੰਮਣ ਵੀਰ, ਸਾਬੇ ਵਰਗੇ ਜੀ ਘਰ ਘਰ ਜੰਮਣ ਵੀਰ।
ਜੀ, ਕੀ ਬਾਤ ਹੈ। ਸੋ ਤੁਸੀਂ ਦੱਸੋ, ਤੁਸੀਂ ਇਸੇ ਪਿੰਡ ਦੇ ਰਹਿਣ ਵਾਲੇ ਹੋ?
ਹਾਂਜੀ, ਮੈਂ ਇਸੇ ਪਿੰਡ ਦੇ ਰਹਿਣ ਵਾਲੇ।
ਗਿੱਟਾ ਠੀਕ ਹੈ ਤੁਹਾਡਾ?
ਗਿੱਟਾ ਗਿੱਟਾ ਸਾਬੇ ਵੀਰ ਨੇ ਅੱਜ ਠੀਕ ਕਰ ਦਿੱਤਾ, ਉਹ ਸਾਡਾ ਪੁੱਤ ਆ।
ਹੂੰ
ਤੇ ਅਸੀਂ ਕਹਿੰਦੇ ਆ ਕਿ ਖੁਦਾ ਉਹਨੂੰ ਇੰਨੀ ਕੁ ਉਮਰ ਦਵੇ, ਇੰਨੀ ਕੁ ਲੰਬੀ ਉਮਰ ਦਵੇ ਕਿ ਤਰੱਕੀਆਂ ਬਖਸ਼ੇ ਤੇ ਪ੍ਰਭੂ ਉਹਨੂੰ ਇੱਥੋਂ ਕੁ ਤੱਕ ਲੈ ਕੇ ਜਾਵੇ ਕਿ ਉਹ ਦੁਨੀਆ ਦੀ ਹਰ ਇੱਕ ਚੀਜ਼ ਦੇਖ ਸਕੇ ਆਪਣੀ ਜ਼ਿੰਮੇਵਾਰੀ ਦੇ ਨਾਲ।
ਤਰੱਕੀਆਂ ਬਖਸ਼ੇ ਪਰਮਾਤਮਾ ਨੂੰ।
ਤੇ ਜਿੰਨਾ ਕੁ ਧੀ ਪਿੰਡ ਦੀਆਂ ਧੀਆਂ ਭੈਣਾਂ ਦਾ ਉਹ ਖਿਆਲ ਕਰਦਾ ਨਾ ਤੇ ਸਤਿਕਾਰ ਕਰਦਾ ਵਾ, ਕਿ ਪ੍ਰਭੂ ਉਹਨੂੰ ਇਹਨੂੰ ਵੀ ਦੁੱਗਣਾ ਦਵੇ ਕਿ ਉਹ ਆਉਣ ਵਾਲੇ ਸਮੇਂ 'ਚ ਜਿਹੜੀਆਂ ਆਉਣ ਵਾਲੀ ਪੀੜ੍ਹੀ ਦੇ ਵਿੱਚ ਵੀ ਬੱਚੀਆਂ ਹੋਣ, ਉਹਨਾਂ ਨੂੰ ਵੀ ਇਸੇ ਤਰ੍ਹਾਂ ਹੀ ਉਹ ਪਿਆਰ ਦੇਵੇ।
ਬਹੁਤ ਸਤਿਕਾਰ ਕਰਦਾ।
ਜੀ, ਔਰ ਵਧੀਆ ਮਹਿਸੂਸ ਕਰਦੇ ਹੋ ਇਸ ਪਿੰਡ ਦੇ ਵਾਸੀ?
ਹਾਂਜੀ, ਬਹੁਤ ਵਧੀਆ।
ਤੁਸੀਂ ਕਿਹਾ ਸੀ ਕੁਛ ਸੁਣਾ ਦਊਂਗੀ, ਗਾ ਨੱਚ ਨਹੀਂ ਮੈਂ ਸਕਦੀ, ਕੱਲਾ ਸੁਣਾ ਦਿਓ।
ਸੁਣਾ ਦਿਓ, ਚਲੋ ਸੁਣਾ ਦਿਓ।
ਸੁਣਾਓ।
ਸੁਣਾ ਹੁਣ ਕੀ?
ਸੁਣਾ ਦੋ, ਸੁਣਾ ਦੋ,
ਕੋਈ ਨਾ, ਮੂੰਹ ਢੱਕ ਕੇ ਸੁਣਾ ਦਿਓ ਜਿੱਦਾਂ ਸੁਣਾਉਣਾ।
ਨਹੀਂ, ਮੈਂ ਕਿਹਾ ਕੀ ਸੁਣਾ
ਸੁਣਾ ਦੋ ਕੁਛ, ਸੁਣਾ ਦੋ।
ਬੋਲੀ ਕੋਈ ਗੀਤ ਸੁਣਾ ਦਿਓ।
ਕਦੋਂ।
ਚੱਲ ਸੁਣਾ ਦੋ।
ਸੁਣਾਓ, ਸੁਣਨੀ ਹੈ ਮੈਂ ਤੁਹਾਡੇ ਕੋਲ, ਤੁਹਾਡੇ ਨਾਲ ਮੇਰਾ ਵਾਅਦਾ ਹੋਇਆ ਸੀ ਪਹਿਲਾਂ। ਹਾਂ, ਇਦਾਂ ਸੰਗ ਕੇ ਸੁਣਾਓ, ਸੰਗ ਕੇ।
ਮੈਂ ਕਿਹਾ ਸੰਗਣਾ ਵੀ
ਉਹ ਯੂਕੇ ਵਾਲੀ ਕੁੜੀ ਨੇ ਅੱਜ ਸੰਗ ਵੀ ਪਹਿਲੀ ਵਾਰੀ ਵੇਖ ਲਈ ਆ ਤੁਹਾਡੇ
ਸੰਗ ਵੀ ਆਹੋ।
ਹੈ ਨਾ
ਐ ਸੰਗੀ ਦਾ।
ਉਹ UK ਵਾਲੀ ਕੁੜੀ ਸਾਡੇ ਕੋਲੋਂ ਹੀ ਗਈ ਆ ਪਹਿਲਾਂ ਹੀ, ਪਹਿਲਾਂ ਹੀ ਉਹ ਜਾਣਦੀ।
ਕਿ ਸੰਗਦੀ ਹੈ ਸਾਡੀ ਚਾਚੀ।
ਏਦਾਂ ਸੰਗਦੇ ਸੀ।
ਨਹੀਂ ਨਹੀਂ।
ਚੱਲ ਸੁਣਾ ਦਿਓ
ਹਰੇ ਹਰੇ ਘਾਹ ਉੱਤੇ ਸੱਪ ਫੂਕਾਂ ਮਾਰਦਾ, ਹਰੇ ਹਰੇ ਘਾਹ ਉੱਤੇ ਸੱਪ ਫੂਕਾਂ ਮਾਰਦਾ, ਆਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਆਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਵੇ ਬਾਪੂ ਕੱਲਾ ਮੱਝਾਂ ਚਾਰਦਾ।
ਲਿਆ ਮੀਨ ਇਹਨੂੰ।
ਜੀ। ਸੋ ਇੱਧਰ ਇੱਕ ਮਾਤਾ ਜੀ ਨੇ, ਉਹ ਬੜਾ ਨੱਚੇ ਸੀਗੇ ਤੇ ਉਹ ਪਿੱਛੇ ਨੇ ਤੇ ਸਾਰੇ ਗੁਬਾਰੇ ਲਾ ਕੇ ਇਹਨਾਂ ਨੇ ਅੱਜ ਲੈ ਕੇ ਜਾਣੇ ਆ।
ਸਾਬੇ ਦੇ
ਤੇ ਪਹਿਲਾਂ ਆਪਾਂ ਇਹਨਾਂ ਨਾਲ ਗੱਲ ਕਰੀਏ। ਕੀ ਨਾਂ ਕੀ ਹੈ ਤੁਹਾਡਾ?
ਇਹ ਸਾਬੇ ਦੇ ਖਾਸ ਵਰਕਰ ਦੇ ਮਿਸਿਸ ਨੇ।
ਪਰਮਜੀਤ।
ਪਰਮਜੀਤ, ਕਿਵੇਂ ਲੱਗਾ ਤੁਹਾਨੂੰ ਅੱਜ ਪਿੰਡ ਦੀਆਂ teeyan ਵੇਖ ਕੇ?
ਬਹੁਤ ਵਧੀਆ, ਬਹੁਤ ਸੋਹਣਾ ਲੱਗਾ।
ਜਦੋਂ ਤੁਸੀਂ ਛੋਟੇ ਹੁੰਦੇ ਸੀ ਉਦੋਂ teeyan ਕਿੱਦਾਂ ਦੀਆਂ ਹੁੰਦੀਆਂ ਸੀਗੀਆਂ?
ਉਦੋਂ ਤੇ ਐਵੇਂ ਅਸੀਂ ਪਹਿਲੀ ਵਾਰ ਵੇਖੀਆਂ ਇੱਥੇ, ਜਦੋਂ ਮੇਰਾ ਵਿਆਹ ਹੋਇਆ ਪਹਿਲੀ ਵਾਰ ਤੀਂ ਵੇਖੀ ਇੱਥੇ।
ਹੂੰ ਹੈਂ, ਆਪਣੀ ਪੂਰੀ ਜ਼ਿੰਦਗੀ 'ਚ ਹੁਣ ਪੇਕੇ ਵੇਖਦੇ ਰਹੇ ਸੀ?
ਹੂੰ। ਹਾਂਜੀ, ਉਹ ਵੀ ਸਾਬੇ ਨੇ ਵਿਖਾਈ, ਬਹੁਤ ਸੋਹਣਾ ਲੱਗਾ ਅੱਜ।
ਵਧੀਆ ਲੱਗਾ ਆਪਣੀ ਜ਼ਿੰਦਗੀ 'ਚ ਪਹਿਲੀ ਵਾਰੀ ਤੁਸੀਂ ਅੱਜ teeyan ਵੇਖੀਆਂ।
ਵਧੀਆ ਲੱਗਾ, ਪਹਿਲੀ ਵਾਰ ਵੇਖਿਆ, ਹਾਂਜੀ, ਬਹੁਤ ਵਧੀਆ।
ਔਰ ਨੱਚ ਤੇ ਤੁਸੀਂ ਐ ਰਹੇ ਸੀ ਜਿੱਦਾਂ ਨਿੱਤ teeyan 'ਚ ਜਾਂਦੇ ਹੁੰਦੇ ਆ।
ਪਿੱਛੇ ਨਿੱਕੀ ਹੁੰਦੀਆਂ ਫਿਰ ਨੱਚਦੀਆਂ ਰਹੀਆਂ ਹਨਾ।
ਨੱਚਦੇ ਰਹੇ ਆ।
ਹਾਂਜੀ।
ਕੋਈ ਬੋਲੀ ਸੁਣਾਓ ਜਿਹੜੀ ਅੱਜ ਤੁਸੀਂ ਪਾਈ ਸੀ ਸੋਹਣੀ ਜੀ, ਕੋਈ ਵੀ ਜਿਹੜੀ ਤੁਹਾਨੂੰ ਆਉਂਦੀ ਆ।
ਕੱਦੂ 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 ਦੁਪਹਿਰੇ ਘਰ ਆ ਗਿਆ, ਝੋਨਾ ਕਦੋਂ ਲੱਗੂ? ਦੁਪਹਿਰੇ ਘਰ ਆ ਗਿਆ, ਝੋਨਾ ਕਦੋਂ ਲੱਗੂ?
ਹਾਂ, ਬਹੁਤ ਹੀ ਵਧੀਆ। ਸੋ ਇਹ ਨੇ ਆ ਪਿੰਡ ਦੀਆਂ ਰੌਣਕਾਂ ਜਿਨ੍ਹਾਂ ਦੇ ਅਸੀਂ ਤੁਹਾਨੂੰ ਰੂਬਰੂ ਕਰਾਇਆ ਕਿ ਕਿੱਦਾਂ ਅ, ਇਹ ਕੁੜੀਆਂ ਪਿੰਡ ਦੇ ਵਿੱਚ ਆ ਕੇ ਮਹਿਸੂਸ ਕਰਦੀਆਂ ਨੇ ਔਰ ਕਿਵੇਂ ਜਿਹੜਾ ਹੈਗਾ ਸਾਡਾ ਪਿੰਡਾਂ ਦਾ ਕਲਚਰ ਸੀਗਾ ਕਿ ਸਾਉਣ ਦੇ ਵਿੱਚ ਕੁੜੀਆਂ ਆ ਜਾਂਦੀਆਂ ਸੀ, ਆਪਣੀਆਂ ਪੁਰਾਣੀਆਂ ਸਹੇਲੀਆਂ ਨੂੰ ਮਿਲਦੀਆਂ ਸੀ। ਭਾਵਾਂ ਕਿ ਉਹਦੇ ਨਾਲੋਂ ਲਾਈਫ ਸਟਾਈਲ ਕਿਤੇ ਜ਼ਿਆਦਾ ਬਦਲ ਚੁੱਕਾ ਹੈਗਾ ਆ, ਜ਼ਿੰਦਗੀ ਦੇ ਤੌਰ ਤਰੀਕੇ ਕਿਤੇ ਜ਼ਿਆਦਾ ਵੱਧ ਬਦਲ ਗਏ ਹੈਗੇ ਆ, ਪਰ ਅੱਜ ਵੀ ਜਿਹੜਾ ਸਾਡਾ ਸੱਭਿਆਚਾਰ ਹੈਗਾ ਉਹਦੀ ਜਿਹੜੀ ਖਾਸੀਅਤ ਹੈ, ਜੋ ਇਕਜੁੱਟਤਾ ਅਤੇ ਹਾਸੇ ਚਿਹਰਿਆਂ ਦੇ ਉੱਤੇ ਲੈ ਕੇ ਆਉਂਦਾ, ਉਹ ਉਸੇ ਤਰ੍ਹਾਂ ਨਾਲ ਬਰਕਰਾਰ ਹੈ। ਸੋ ਪਿੰਡ Bullewal ਦੇ ਵਿੱਚ ਬਹੁਤ ਸੋਹਣੀ ਕੋਸ਼ਿਸ਼ ਕੀਤੀ ਆ। ਪਹਿਲੀ ਵਾਰ ਇੱਕ ਐਨ ਆਰ ਆਈ ਵੀਰ ਦੇ ਸਹਿਯੋਗ ਦੇ ਨਾਲ ਪਿੰਡ ਦੇ ਵਿੱਚ teeyan ਮਨਾਈਆਂ ਗਈਆਂ ਨੇ, ਜਿਸ ਦੇ ਵਿੱਚ ਐਨ ਆਰ ਆਈ ਭੈਣਾਂ ਵੀ ਆਈਆਂ ਔਰ ਖੂਬ ਇਹ ਰੌਣਕਾਂ ਲੱਗੀਆਂ। ਔਰ ਸ਼ਾਲਾ ਪੰਜਾਬ ਦੇ ਵਿੱਚ ਇਹ ਰੰਗ ਅਸੀਂ ਲਗਾਤਾਰ ਦੇਖਦੇ ਰਹੀਏ। ਤੁਸੀਂ ਜੁੜੇ ਰਹਿਣਾ PANJABON ਦੇ ਨਾਲ। ਫਿਲਹਾਲ ਮੈਨੂੰ ਅਰਪਨ ਕੌਰ ਨੂੰ ਸਹਿਯੋਗੀ ਕੈਮਰਾਮੈਨ ਸੁਰਖਾਬ ਸਿੰਘ ਨਾਲ ਦਿਓ ਆਗਿਆ। ਧੰਨਵਾਦ।